ਤੇ ਟਾਈਮ ਮਨ ਮਨ ਹਰੋ ਜਿਹੜਾ ਵੀ ਹੋਣਾ ਚਾਹੁੰਦਾ ਦੱਸ ਚੱਲ ਸਮਝੋ ਅੱਗੇ ਪੱਖ ਸ਼ਵਾਂ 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 ਅਨੂੰ ਹੋਰ ਵੀ ਹਰ ਕੰਮ ਚਾਹੁੰਦਾ ਯਾਰ ਮਹਾਰਾਜ ਜੀ ਜੇ ਤੁੰਗਰਾ ਚਲੋ ਸਭ ਨੂੰ ਸੁਣੇ ਸਰ ਦੱਸ ਚੱਲ ਚੱਲ ਸ਼ਵਾਂ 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 você também. ਆਹ ਨਾ ਆਹ ਬਿੱਟੂ ਜੇਮ ਚੁੱਪੀ ਨਹੀਂ ਕਰ ਰਿਹਾ ਅੰਮ੍ਰਿਤ ਮੈਂ ਪਾਰ ਤੋਂ ਨੂੰ ਆ ਕੇ ਬੈਠ ਕੇ ਕਿੰਨੀ ਚੁਪੀ ਕਰਾਉਂਦਾ ਨਾ ਇਹ ਖੋਲੂਗਾ ਟਾ ਇਹ ਖੋਲੂਗਾ ਨਿਕਾ ਲੇ

ਬੀਲਾਾਰੂ ਦਾ ਬੀਲਾ ਸਾਰੇ ਸੂਬੇ ਚ ਤੇ ਉਸੇ ਲੜੀ ਚ ਪਟਿਆਲਾ ਜ਼ਿਲ੍ਹੇ ਚ ਅੱਜ ਰੇਲਵੇ ਸਟੇਸ਼ਨਸ ਦਾ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਕਿਉਂਕਿ ਸਿਕਿਉਰਿਟੀ ਇਨਪੁਟ ਕਾਫੀ ਸਾਨੂੰ ਔਨ ਟੋਜ਼ ਰੱਖ ਰੇ ਜਿਵੇਂ ਕਿ ਆਪਾਂ ਬੀਤੇ ਦਿਨੀ ਵੇਖਿਆ ਕਿ ਨਿਊ ਡੈਲੀ ਚ ਵੀ ਇੱਕ ਵਾਰਦਾਤ ਹੋਈ ਹੈ ਤੇ ਉਹਦੇ ਬਾਬਤ ਸਾਰਾ ਪੰਜਾਬ ਤੇ ਪਟਿਆਲਾ ਬਿਲਕੁਲ ਹਾਈ ਅਲਰਟ ਤੇ ਨੇ ਹਰੇਕ ਐਸਐਚਓ ਡੀਐਸਪੀ ਐਸਪੀ ਸਮਾਨ ਤੇ ਸੀਨੀਅਰ ਆਫਸਰ ਸਾਰੇ ਫੀਲਡ ਚ ਜਿਹੜੀ ਕ라우ਡਿਡ ਮਾਰਕੀਟ ਪਲੇਸਸ ਨੇ ਜਾਂ ਕ라우ਡਿਡ ਪਲੇਸਸ ਨੇ ਉਹਨਾਂ ਸਾਰਿਆਂ ਦੀ ਅਸੀਂ ਡੋਮਿਨੇਸ਼ਨ ਕਰ ਰਹੇ ਹਾਂ ਫੁੱਟ ਪੈਟਰੋਲਿੰਗ ਕਰ ਰਹੇ ਹਾਂ ਨਾਕਾਬੰਦੀ ਕਰ ਰਹੇ ਹਾਂ ਆਣ ਵਾਲੇ ਕੁਝ ਦਿਨਾਂ ਤੱਕ ਇਹ ਮਹਿੰਮ ਜਿਹੜੀ ਆ ਇਹ ਜਾਰੀ ਰਹੂ ਸਰ ਬਾਰਡਰ ਏਰੀਆ ਪਟਿਆਲੇ ਦਾ ਸਰ ਬਾਰਡਰ ਜੀ ਤੋਂ ਸਬਟਾਈ ਕਰ ਰਹੇ ਹੋ ਬਾਰਡਰ ਤੇ ਕੀ ਸਰ ਲਾਇਆ ਜੀ ਕੋਈ ਹਾਂਜੀ ਬਿਲਕੁਲ ਜੀ ਇੰਟਰ ਡਿਸਟ੍ਰਿਕਟ ਨਾਕਾਬੰਦੀ ਵੀ ਅਸੀਂ ਕੀਤੀ ਆ ਬੀਤੇ ਦਿਨੀ ਇੰਟਰ ਸਟੇਟ ਨਾਕਾਬੰਦੀ ਵੀ ਕੀਤੀ ਸੀ ਟੋਟਲ ਪਟਿਆਲਾ ਪੁਲਿਸ ਇਜ਼ ਔਨ ਹਾਈ ਅਲਰਟ ਮੋਡ ਤਾਂ ਕਿ ਕਿਸੇ ਵੀ ਅਨਸੁਖਾਵੀ ਘਟਨਾ ਨੂੰ ਜਿਹੜਾ ਅੰਜਾਮ ਨਾ ਦਿੱਤਾ ਜਾ ਸੋ ਜਿਹੜੇ ਪੇਂਗੀਆਂ ਦੇ ਪੀਜੀਆਂ ਦੇ ਵਿੱਚ ਰਹਿ ਰਹੇ ਨੇ ਉਹਨਾਂ ਨੂੰ ਵੀ ਵਾਰਨਿੰਗ ਵਗੈਰਾ ਦਿੱਤੀ ਬਹੁਤ ਟੋਡਾ ਵਾਜਿਬ ਸਵਾਲ ਹੈ ਜੀ ਜਿਹੜੇ ਵੀ ਪੀਜੀਸ 'ਚ ਰਹਿ ਰਹੇ ਆ ਉਹਨਾਂ ਦੀ ਵੀ ਸਾਰਿਆਂ ਦੀ ਟੈਨੈਂਟ ਵੈਰੀਫਿਕੇਸ਼ਨ ਕਰਾਈ ਜਾਊਗੀ ਜਿਹੜੇ ਵੀ ਹੋਟਲਾਂ 'ਚ ਜਾਂ ਬਾਕੀ ਕਿਸੇ ਵੀ ਹੋਟਲਸ ਰਾਤ ਰਮਸ਼ਾਲਾ ਵਗੈਰਾ 'ਚ ਜਿਹੜਾ ਵੇਟਰ ਸਟਾਫ ਆ ਜਾਂ ਜੋ ਵੀ ਜਿਨ੍ਹਾਂ ਦੀ ਵੀ ਵੈਰੀਫਿਕੇਸ਼ਨ ਦੀ ਲੋੜ ਆ ਸਾਰੀ ਮੇਰੇ ਕੋਲ ਸ਼ਾਟ ਆਈ ਥਿੰਕ ਕਿ ਹਾਂਜੀ ਕੱਲ ਵੀ ਹੋਈ ਸੀ ਜੀ ਅੱਜ ਵੀ ਹੋ 对吗？<Thank>